ਜਿਹੜੀ ਅਕਾਲ ਪੁਰਖ ਦੀ ਅਕਾਲ ਤਾਕਤ ਹੈ, ਜੋ ਮਾਤਾ ਸਾਹਿਬ ਕੌਰ ਹੈ, ਜਦੋਂ ਇਹ ਆਪਣੇ ਦੂਜੇ ਰੂਪ ਵਿੱਚ ਆਉਂਦੇ ਨੇ, ਭਰੇ ਜੋਗਣੀ ਪੱਤਰ 64 ਚਾਰੰਗ ਚਲੀ ਠਾਮ ਠਾਮੰਗ ਡਕਾਰੰਗ ਡਕਾਰੰਗ ਵਾਲੇ ਰੂਪ ਚ ਆਉਂਦੇ ਨੇ, ਜਦੋਂ ਇਹ ਸ੍ਰਿਸ਼ਟੀ ਦਾ ਨਾਸ ਕਰਨ ਤੇ ਆਉਂਦੇ। ਇੱਕ ਵਾਰ ਮਹਾਰਾਜ ਕਹੇ ਸਿੰਘ ਨੂੰ ਕਹਿੰਦੇ, ਸਿੰਘ ਕਹਿੰਦਾ, ਮਹਾਰਾਜ ਤੁਹਾਡਾ ਸੁਭਾਅ ਵਿੱਚ ਵਿੱਚ ਗੰਭੀਰ ਜਿਹਾ ਹੋ ਜਾਂਦਾ, ਜਾਂ ਕਹਿ ਲਓ ਵੀ ਉਹ ਕਹਿੰਦਾ ਤੁਸੀਂ ਗਰਮ ਹੋ ਜਾਂਦੇ ਹੋ, ਕਈ ਵਾਰ ਗਰਮ ਸੁਭਾਅ 'ਚ ਰਹਿੰਦੇ ਹੋ। ਮਹਾਰਾਜ ਕਹਿੰਦੇ ਦਿਆਲੂ ਆ ਅਸੀਂ, ਮੇਰਾ ਸੁਭਾਅ ਉੱਤੋਂ ਹੀ ਗਰਮ ਆ, ਫਿਰ ਪਿਓ ਆਏ ਨੇ, ਸਾਰੇ ਪੁੱਤ ਸਾਹਮਣੇ ਹੁੰਦੇ ਆ। ਕਹਿੰਦੇ ਇੰਨੀ ਅਰਦਾਸ ਕਰੋ ਵੀ ਤੁਹਾਡੀ ਮਾਤਾ ਨੂੰ ਨਾ ਕਦੇ ਗੁੱਸਾ ਆਵੇ ਬਸ। ਕਹਿੰਦੇ ਜਿੱਦਣ ਮਾਤਾ ਨੂੰ ਗੁੱਸਾ ਆ ਗਿਆ ਨਾ, ਸ੍ਰਿਸ਼ਟੀ ਤਹਿਸ ਨਹਿਸ ਹੋ ਜੂਗੀ ਸਾਰੀ। ਇਹਦਾ ਗੁੱਸਾ ਨਹੀਂ ਕਦੇ ਤੁਸੀਂ ਦੇਖਿਆ। ਔਰ ਮਾਤਾ ਜੀ ਨੇ ਕੋਈ ਪੁੱਛ ਗਿੱਛ ਵੀ ਨਹੀਂ, ਜੋ ਸ੍ਰਿਸ਼ਟੀ ਤੇ ਮਰਜ਼ੀ ਕਰ ਦੇਣ ਮਾਤਾ ਜੀ, ਨਿਰੰਕਾਰ ਜੀ ਨੇ ਪੁੱਛਣਾ, ਦਸਵੇਂ ਪਾਤਸ਼ਾਹ ਨੇ, ਉਹ ਕਹਿਣਗੇ ਹਾਂ ਭਾਈ ਕੋਈ ਨਹੀਂ, ਉਹਨਾਂ ਨੇ ਕੀਤਾ ਠੀਕ ਆ, ਬਸ। ਇੰਨੇ ਸਤਿਕਾਰਯੋਗ ਨੇ ਸਾਡੇ ਮਾਤਾ ਸਾਹਿਬ ਕੌਰ ਜੀ, ਸਾਰੀਆਂ ਸ਼ਕਤੀਆਂ ਦੇ ਮਾਲਕ ਨੇ। ਕੁੱਲ ਆਲਮ ਦੀਆਂ ਤਾਕਤਾਂ ਮਾਤਾ ਸਾਹਿਬ ਕੌਰ ਦੇ ਅਧੀਨ ਨੇ। ਮਾਤਾ ਜੀ ਦਾ ਕੰਮ ਹੁੰਦਾ ਤਤਕਾਲ, ਕੋਈ ਬੇਨਤੀ ਕਰੋ ਤਤਕਾਲ ਹੀ ਹੋਣੀ ਆ।